ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ 'ਚ ਇੱਕ ਡੱਬੀ ਬੈੜ ਤੇ ਇੱਕ ਦਿਖਾਵਾਂਗੇ ਜਰਸੀ ਗੱਭਣ ਸੂਣ ਵਾਲੀ, ਦੋਨੇ ਨਗ ਸੂਣ ਵਾਲੇ ਆ, ਇਹ ਵਿਕਾਊ ਆ। ਡਿਟੇਲ ਕੱਲੇ ਕੱਲੇ ਨਗ ਬਾਰੇ ਵੀਰ ਤੋਂ ਪੁੱਛਦੇ ਆ, ਆਓਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰੇ ਨਾਮ ਐਡਰੈਸ ਦੱਸਿਓ ਆਪਣਾ
ਨਾਂ ਸੁਖਵਿੰਦਰ ਸਿੰਘ ਜੀ, ਪਿੰਡ ਜੌਂ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਮੋਬਾਈਲ ਨੰਬਰ ਜੀ ਆਪਣਾ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ,
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ।
ਜ਼ੀਰੋ ਉਨੱਤੀ ਪੱਚੀ।
ਜਿਹੜੀ ਪਹਿਲੇ ਨੰਬਰ ਤੇ ਆਪਾਂ ਜਰਸੀ ਬੈੜ ਦੇਖੀ ਜਾਂਦੇ ਹਾਂ, ਕੱਦ ਕਾਠ ਖੈਰ ਬਹੁਤ ਚੰਗਾ ਹਨਾ।
ਹਾਂ ਹਾਂ, ਡਾਕਟਰ ਪੂਰੇ ਫੁੱਲ ਸਾਈਜ਼ ਹੀ ਆ ਬਾਈ ਢਿੱਲੋਂ।
ਠੀਕ ਆ, ਕਿਹੜਾ ਸੂਆ ਸੂੰਦੀ ਪਈ ਆ?
ਇਹ ਬਾਈ ਦੂਜਾ ਸੂਆ ਸੂ ਗਈ, ਭਲੂਣ ਨੇ ਇਹਨੇ ਕੱਢਿਆ ਚੌਵੀ ਪੱਚੀ ਕਿਲੋ।
ਪਲੂਨ ਨੇ ਚੌਵੀ ਪੱਚੀ ਕਿਲੋ।
ਹਾਂ, ਤੇ ਐਤਕੀ ਦਾ ਸਤਾਈ ਅਠਾਈ ਕਿਲੋ ਦੀ ਉਮੀਦ ਆ ਬੈਠ ਤੋਂ, ਤੀਹ ਦੀ ਜਿਹਦਾ ਤੀਹ ਦੇ ਦੇ ਬਾਈ।
ਤੇ ਫਿਰ ਠੀਕ ਆ, ਮੰਨ ਕੇ ਚੱਲੇ ਵੀ ਪੱਚੀ ਤੋਂ ਪਾਰ ਵਾਲੀ ਹੈਗੀ ਆ,
ਪੱਚੀ ਤੋਂ ਬਾਹਰ ਵਾਲੀ ਗਰਮੀ ਦੇ ਹਿਸਾਬ ਨਾਲ ਉਹ ਤਾਂ ਤੀਹ ਕਿਲੋ ਵਾਲੀ ਆ।
ਤੇ ਲੇਵੇ ਦੀ ਬਹੁਤ ਸਾਫ ਸੁਥਰੀ ਆ।
ਬਹੁਤ ਸਾਫ, ਠੰਡੀ ਬਹੁਤ ਆ ਬਾਈ, ਜੇ ਬੱਚਾ ਬੈਠ ਰਿਹਾ ਥੱਲੇ ਜੇ ਐ ਨਹੀਂ ਵੀ ਲੱਤ ਛੜ ਵਾਲੀ ਹੈ ਨਹੀਂ ਲੈ,
ਠੀਕ ਹੈ, ਮੰਨ ਲਾ ਕੋਈ ਚੱਕਰ ਹੀ ਨਹੀਂ, ਜਿਹੜਾ ਮਰਜ਼ੀ ਬੈਠ, ਦੋ ਜਣੇ ਬਹਿ ਕੇ ਮੇਰੇ ਹਿਸਾਬ ਨਾਲ ਚੋ ਸਕਦੇ।
ਕੋਈ ਚੱਕਰ ਨਹੀਂ, ਮੈਂ ਜੇ ਮਰਜ਼ੀ ਬੈਠ ਰਿਹਾ ਥੱਲੇ। ਅਗਾ ਜੀ ਉਧਰ ਬਹਿ ਦੀਪੂ ਉਧਰ ਬੈਠੀ ਪੁੱਤ, ਕੁਝ ਵੀ ਨਹੀਂ ਕਹਿੰਦੀ, ਪੈਰ ਨਹੀਂ ਲਾਉਂਦੀ ਡਾਕਟਰ ਲੈ।
ਠੀਕ ਹੈ, ਅਕਸਰ ਹੈ ਹੀ ਦੁੱਧ ਵਾਲਾ ਗੁਣ ਹਨਾ।
ਹਾਂ ਲੈ, ਫੈਟ ਵੀ ਛੇ ਜ਼ੀਰੋ ਤੋਂ ਉੱਤੇ ਹੋਣੀ ਹੈ ਇਹਦੀ।
ਉਹ ਦੇਖੋ ਜੇ, ਠੀਕ ਹੈ, ਛੇ ਫੈਟ ਵਾਲੀ ਆ, ਇੱਕ ਤਰ੍ਹਾਂ ਦੀ ਮੱਝ ਹੀ ਆ ਮੰਨ ਕੇ ਚੱਲ।
ਹਾਂ ਮੈਂ ਆ ਬਾਈ, ਮੈਂ ਦੇਣ ਬਾਈ ਤਿੰਨ ਤੋਂ ਚਾਰ ਬਾਕੀ ਆ ਬਸ ਇਹਦੇ।
ਤੇ ਦਿਨ ਕਿਆ ਕੱਢਦੀ ਆ ਹਜੇ, ਤੇ ਕੁਛ ਕਰਕੇ ਸੂ ਫਿਰ ਹਨਾ, ਜਾਇਜ਼ ਗੱਲ।
ਹਾਂ ਹਾਂ, ਲੜਕੀ ਸੁਣਿਆ ਨੇ ਤੂੰ ਸੁਣਾ
ਤੇ ਰੇਟ ਫਿਰ ਇਹਦਾ ਵੀਰੇ ਆਪਾਂ ਕੀ ਰੱਖਿਆ?
ਬਾਈ, ਕੋਈ ਲੱਖ ਨਹੀਂ, ਸਵਾ ਲੱਖ ਨਹੀਂ, ਅੱਸੀ ਹਜ਼ਾਰ ਰੁਪਿਆ ਮਾਰਦਾੜ ਕਰਦੇ ਆਂ।
ਮਾਨਤਾਨ ਹੋ ਜਾਊਗਾ। ਸੋ ਅੱਸੀ ਹਜ਼ਾਰ ਦੇ ਵਿੱਚੋਂ ਗੁੰਜਾਇਸ਼ ਹੋ ਜਾਊਗੀ। ਤੇ ਬੈੜ ਕਾਹਦੀ ਆ ਪੂਰੀ,
ਠੰਡੀ ਤਾਂ ਬਾਈ ਇੰਨੀ ਆ, ਲੈ ਇੱਥੇ ਬਹਿ ਜਾ ਚਾਹੇ ਲੈ, ਰੱਸਾ ਸੇਟ ਕਰਦਾ ਗੁਣਾ ਦੀ ਕੁਦਰਤੀ ਆ, ਘਰੋਂ ਨਹੀਂ ਕੱਢਦੇ ਨੇ ਬੰਦੇ ਨੇ ਲੈ ਜੀ।
ਠੀਕ ਹੈ, ਗੁਣਾਂ ਦੀ ਗੁਥਲੀ ਆ। ਠੀਕ ਹੈ, ਸਾਫ ਸੁਥਰੀ ਤੇ ਬਾਕੀ ਪਲੀ ਪੁਲੀ ਬਹੁਤ ਜ਼ਿਆਦਾ ਹੈ ਨਾ।
ਹਾਂ, ਪੁਲੀ ਪੁਲੀ ਚੰਗੀ ਆ ਬਾਈ, ਜਾਣ ਜਾਂਦੇ ਪੰਜਾਬ ਵਾਲੀ ਜਰਸੀ ਆ।
ਠੀਕ ਹੈ, ਸੋ ਵੀਰੋ ਲੇਵਾ ਦੇਖੋ ਬਿਲਕੁਲ ਅੱਗੇ ਪਿੱਛੇ ਦਾ ਹਵਾਨਾ, ਟੋਕਰੇ ਜਿੱਡਾ ਹਵਾਨਾ ਜਿਹਨੂੰ ਕਹਿ ਦਿੰਦੇ ਆ।
ਹਾਂ
ਤੇ ਫਿਰ ਇਹ ਨਹੀਂ ਗੱਲ ਵੀ ਲੇਵਾ ਭਰਦੇ ਟੁੱਟ ਫਿੱਟ ਫੜ ਲੇਵਾ ਜਮਾ,
ਜਮਾਂ ਫਿੱਟ ਲਿਆ, ਫਿਟਨੈਸ ਵਾਲਾ ਬਾਈ, ਐ ਨਹੀਂ ਵੀ ਲੌਂਕਦਾ ਗੁਰੂ ਲੇਵਾ।
ਮਾੜੀ ਸਿੰਗ ਤੇ ਫੋਟ ਹੈਗੀ ਆ ਹਨਾ।
ਹਾਂ, ਮਾੜੀ ਜੀ ਇੱਕ ਸਾਡੇ ਹੈਗੀ ਆ।
ਠੀਕ ਹੈ, ਵੱਡੀ ਵੀ ਜਾਊ ਜੇ ਵੱਢਣੀ ਹੋਵੇ ਕੋਈ ਗੱਲ ਨਹੀਂ।
ਹਾਂ, ਵੱਡੀ ਵੀ ਉਹਦੀ ਲੋੜ ਹੀ ਨਹੀਂ ਬਾਈ, ਤਾਂ ਮਾੜੀ ਮੋਟੀ ਆ।
ਠੀਕ ਹੈ, ਸੂਣ ਵਾਲਾ ਪਸ਼ੂ ਛੇੜਨ ਦਾ ਫਾਇਦਾ ਕੋਈ ਨਹੀਂ।
ਹਾਂ
ਤੇ ਅੱਸੀ ਹਜ਼ਾਰ ਦੇ ਵਿੱਚੋਂ ਮਾਨਤਾਨ ਹੋ ਜਾਊਗਾ। ਪੂਰੀ ਜਿੰਦ ਜਾਨ ਵਾਲੀ ਕੁਆਲਿਟੀ ਵਾਲੀ ਵਹਿੜ ਆਪਾਂ ਤੁਹਾਨੂੰ ਦਿਖਾਈ ਆ। ਲੇਵਾ ਪੂਰਾ ਅੱਗੇ ਪਿੱਛੇ ਦਾ, ਸੋ ਥਣਾਂ ਦੇ ਵਿੱਚ ਵਿੱਥੀ ਦੇਖੋ, ਚਾਰੇ ਥਾਂ ਨਿਖੜਵੇਂ, ਦੂਜੇ ਪਾਸੇ ਨੂੰ ਥਣ ਨੂੰ ਥਣ ਲੁਕਾਉਂਦਾ ਪਿਆ। ਤੇ ਫੈਟ ਵਾਲਾ ਦੁੱਧ ਪਾਓ, ਚੌਵੀ ਪੱਚੀ ਲੀਟਰ ਦੁੱਧ ਮੰਨ ਕੇ ਬੰਦੇ ਨੂੰ ਲੈ ਲਏ ਹਨਾ।
ਲੈ ਜੀ ਲੈ ਜੀ ਬਾਈ, ਖੁੱਲਾ ਮਾਨਦਾਨ ਕਰ ਦਾਂਗੇ ਬਾਈ।
ਤੇ ਅੱਸੀ ਚ ਮਾਨਤਾਨ ਕਰ ਦਾਂਗੇ। ਠੀਕ ਹੈ, ਅੱਗੇ ਦੋ ਨੰਬਰ ਜਿਹੜੀ ਵਹਿੜ ਦੇਖਦੇ ਡੱਬੀ ਆਪਾਂ।
ਇਹ ਬਾਈ ਦੋ ਕੁ ਮਹੀਨੇ ਸੂਈ ਵੀ ਆ, ਬੱਚਾ ਹੈ ਨਹੀਂ ਇਹਦਾ।
ਠੀਕ ਹੈ, ਬੱਚਾ ਹੈ ਨਹੀਂ, ਸੂਈ ਸਵਾਈ ਲੈਂਦੀ ਹੈ।
ਹਾਂ, ਠੰਡੀ ਮਿੱਠੀ ਬਹੁਤ ਆ। ਹਾਂ, ਐ ਨਹੀਂ ਕੋਈ ਲੈ ਥੱਲੇ ਵੀ ਜਿਹਨੇ ਐਂ ਬੈਠਾ ਰਹੇ ਚਾਹੇ ਧਾਰਾ ਮਾਰਦੇ ਲੈ।
ਠੀਕ ਹੈ, ਤੇ ਦੁੱਧ ਹੁਣ ਚੋਣ ਵਾਲਾ ਕਿੰਨਾ?
ਬਾਈ ਗਿਆਰਾਂ ਕਿਲੋ ਆ, ਮੈਂ ਕਿਹਾ ਗਿਆਰਾਂ ਹੀ ਅੱਜ ਮੰਨ ਗਿਆ ਵਾ, ਮਿਣ ਕੇ ਦੇਵਾਂਗੇ।
ਦਸ ਮੰਨ ਗਿਆ ਜੀ। ਠੀਕ ਹੈ, ਮੰਨ ਲਾ ਮਾੜਾ ਨਿਆਣਾ ਪਾਲੋ ਤੇ ਬਹਿ ਜਾਓ ਥੱਲੇ ਬਸ।
ਹਾਂ, ਕੁਛ ਨਹੀਂ ਕਹਿੰਦੀ, ਐ ਕੁਛ ਨਹੀਂ, ਤੇ ਕਿਵੇਂ ਡਰਦੀ ਆ, ਉਹ ਤਾਂ ਕੁਛ ਨਹੀਂ ਕਹਿੰਦੀ ਬੈਠਣ ਨੂੰ ਤਾਂ ਇਹ ਲੈ।
ਠੀਕ ਹੈ, ਕੋਈ ਦਿੱਕਤ ਹੀ ਨਹੀਂ।
ਹਾਂ, ਕੋਈ ਦਿੱਕਤ ਨਹੀਂ
ਠੀਕ ਹੈ, ਰੇਟ ਇਹਦਾ ਕੀ ਰਹੂਗਾ?
ਬਾਈ, ਪੈਂਤੀ ਹਜ਼ਾਰ ਚ ਮਾਨਦਾਨ ਕਰਦੇ ਆ, ਬੱਚਿਆਂ ਵਾਲੇ ਰੇਟ ਹੀ ਇਹਦੇ।
ਪੈਂ ਠੀਕ ਹੈ, ਪੈਂਤੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਹਾਂ,
ਤੇ ਗੱਭਣ ਵਗੈਰਾ ਕੁਛ ਨਹੀਂ।
ਗੱਭਣ ਵਗੈਰਾ ਕੁਛ ਨਹੀਂ ਬਾਈ, ਦੋ ਮਹੀਨੇ ਹੋਏ ਇਹਨੂੰ ਗੱਪ ਮਾਰਦਾ, ਕੀ ਪਤਾ ਢਿੱਲੋਂ ਹੋਵੇ।
ਠੀਕ ਹੈ, ਬੱਚਾ ਵਗੈਰਾ ਕੁਛ ਹੈ ਨਹੀਂਗਾ, ਬੱਚੀ ਮੰਨ ਕੇ ਬੇਸ਼ੱਕ ਲੈ ਲਿਓ।
ਹਾਂ।
ਤੇ ਦੁੱਧ ਦਸ ਕਿਲੋ ਨੈਟ ਜਮਾ ਚੋਣ ਵਾਲਾ ਹਾਜ਼ਰ ਆ ਜਮਾ। ਤੇ ਅੱਗੇ ਆਪਾਂ ਤਿਆਰ ਕਰ ਲਾਂਗੇ ਨਾਲ ਤਾਂ ਮੰਨ ਕੇ ਚਲੋ ਜਿੰਨਾ ਇਹਨੇ ਖਾਣਾ ਉਸ ਤੋਂ ਬਾਅਦ ਇਹਨੇ ਦੇਈ ਜਾਣਾ ਹੈਗਾ। ਤੇ ਗੱਭਣ ਠਹਿਰ ਗਈ ਪਚਵੰਜਾ ਚੁਰੰਜਾ ਹਜ਼ਾਰ ਦੀ ਗੱਭਣ ਚੈੱਕ ਪਾਸ, ਤੇ ਜਿਹਦੇ ਸੂਣ ਵਾਲੀ ਹੋ ਗਈ ਤਾਂ ਚੰਗੇ ਰੁਪਈਆਂ ਦੇ ਵਿੱਚ ਹੈਗੀ ਆ, ਜਾਇਜ਼ ਗੱਲ ਆ।
ਸੱਤਰ ਸੱਤਰ ਹਜ਼ਾਰ ਦੀ ਵੱਛੀ ਆ।
ਸੋ ਦੋ ਨਗ ਦਿਖਾਤੇ, ਇੱਕ ਸੂਈ ਸਵਾਈ ਬੈੜ ਤੇ ਇੱਕ ਦਿਖਾਤੀ ਗੱਭਣ ਜਰਸੀ ਕਾਹਦੀ ਦਾ ਨਗੀਨਾ ਹੀ ਆ ਜਮਾ। ਤੇ ਨੰਬਰ ਬੋਲ ਜੀ ਬਾਈ ਦੁਬਾਰੇ ਆਪਣਾ।
ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਨੱਤੀ ਪੱਚੀ, ਜ਼ਿਲ੍ਹਾ ਬਠਿੰਡਾ।
ਪਿੰਡ ਜਿਉਂਦ, ਜ਼ਿਲ੍ਹਾ ਬਠਿੰਡਾ। ਕੋਈ ਵੀ ਨਾ ਕਿਸੇ ਵੀਰ ਦੇ ਪਸੰਦ ਹੋਵੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ।